ਕੌਡੀ, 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 ਕੌਡੀ।
ਆਓ ਸਾਹਮਣੇ ਇਧਰਲੇ ਪਾਸੇ ਗੁਲਜ਼ਾਰੀ, ਚੱਕ ਸਿਕੰਦਰ ਦੀ ਧਰਤੀ ਦਾ ਪਾਉਂਦਾ ਹੈ ਕਬੱਡੀ ਖੇਡ ਮੈਦਾਨ ਦੇ ਵਿੱਚ। ਟੱਕਰ ਹੁਣ ਕਿਹਦੇ ਨਾਲ ਹੈ? ਕੌਣ ਨੌਜਵਾਨ? ਆਹੀ ਦੁਨੀਆ ਚਾਹੁੰਦੀ ਹੈ ਵੀ ਫਤਾਹਪੁਰੀਆ ਇੱਕ ਸਾਈਡ ਤੇ। ਆਓ ਤਾੜੀਆਂ ਮਾਰਨ ਦੇ ਲਈ ਦਰਸ਼ਕਾਂ ਨੂੰ ਕਰਦਾ ਹੋਇਆ ਮਜਬੂਰ। ਆਓ ਲੱਗਿਆ ਹੋਇਆ ਜ਼ੋਰ, ਮੇਲਾ ਨੱਚ ਉੱਠਿਆ, ਆਓ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਮੇਲਾ ਸਾਹਮਣੇ ਕਮਾਲ ਹੋ ਗਈ ਹੈ।
ਓ ਸਕੱਤਰੇ ਵਾਲਿਓ, ਕਿੰਨਾ ਕੁ ਪਿਆਰ ਕਰਦੇ ਫਤਾਹਪੁਰੀਏ ਨੂੰ। ਹੁਣ ਰੇਡ ਪਾਉਣ ਨੂੰ ਵਾਧਾ ਹੈ ਕਿ ਬਾਜ ਵਰਗੀ ਨਿਗਾਹ ਹੁੰਦੀ ਆ ਜਿਹੜੇ ਧਾਵੀਆਂ ਦੀ। ਫੇਰ ਉਹੀ, ਫੇਰ ਉਹੀ, ਫੇਰ ਫਤਾਹਪੁਰੀਆ, ਫੇਰ ਫਤਾਹਪੁਰੀਆ, ਨਾ ਭੱਜਦਾ ਨਾ ਭੱਜਣ ਦਿੰਦਾ।
ਇਧਰਲੇ ਪਾਸੇ ਫਤਾਹਪੁਰੀਆ ਮੇਲੇ ਬਣਾਉਂਦਾ, ਆਓ ਸਾਹਮਣੇ ਮੇਲੇ ਨਚਾਉਂਦਾ ਮੇਰੇ ਪੰਜਾਬੀ ਵੀਰੋ। ਇਧਰਲੇ ਪਾਸੇ ਮੁੰਡੇ ਨੇ ਕਹਿੰਦੇ ਦੁਨੀਆ ਨੱਚਣ ਲਾਤੀ ਹੈ।
ਇਹ ਨਾ ਭੱਜਦਾ ਨਾ, ਉਹਨਾਂ ਵੱਲੋਂ ਵੱਡਾ ਮਾਣ ਪਰ ਪੁੱਜਾ। ਤੱਕਦੇ ਖੇਡ ਮੈਦਾਨ 'ਚ ਕਹਿੰਦੇ ਸ਼ੰਕਰ ਜਹਾਜ਼ ਦੀ ਰੇਡ ਹੈ। ਜੈਮਲ ਸਿੰਘ ਭੁੱਲਰ, ਸ਼ੇਰ ਸਿੰਘ ਭੁੱਲਰ, ਜੱਸਾ ਸਿੰਘ ਜੀ ਸਾਰਨੀਆਂ।
ਹੇ ਸਾਹਮਣੇ ਇਧਰਲੇ ਪਾਸੇ ਵੱਡੀ ਟੱਕਰ ਹੈ, ਵੱਡੀ ਟੱਕਰ ਹੈ। ਸ਼ੰਕਰ, ਸ਼ੰਕਰ ਤੇ ਫਰੰਦੀਪੁਰੀਆ ਸ਼ੰਕਰ। ਆਓ ਸਾਹਮਣੇ ਇਧਰਲੇ ਪਾਸੇ।
ਓਏ ਆਇਆ ਸਵਾਦ। ਰਾਜੋਕੇ ਵਾਲਾ ਹੈਂਡੀਕੈਪਟ ਹੈ, ਜੋਬਨ ਕੈਨੇਡਾ ਨੇ ਮੋਟਰਸਾਈਕਲ ਦਿੱਤਾ। ਆ ਕਬੱਡੀ ਹੈ, ਆ ਮੱਖਣ ਸੰਧੂ ਹੈ, ਇਹ ਕਹਿੰਦੇ ਬਿਕਰਮਜੀਤ ਸਿੰਘ ਦੇ ਘਰ ਦਾ ਵਾਰਸ ਹੈ। ਆਹ ਟੱਕਰ 2 ਨੰਬਰ ਤੋਂ ਚੋਹਲਾ ਸਾਹਿਬ ਦੀ ਧਰਤੀ ਦਾ ਜੱਗੂ, ਮੈਨੂੰ ਲੱਗਦਾ ਫੜਿਆ ਆ ਗੁੱਟ, ਲੱਗੀ ਹੋਈ ਕੈਂਚੀ। ਆਹ ਲੱਕ ਨੂੰ ਲਪੇਟਾ ਪਾਇਆ ਚੋਹਲੇ ਵਾਲੇ ਨੇ, ਲੱਕ ਨੂੰ ਲਪੇਟਾ ਪਾਇਆ
ਹੇ ਜੱਗੂ ਦੇ ਲਈ ਕੋਈ ਤਾੜੀ ਜ਼ੋਰ ਦੀ ਨਹੀਂ ਠੋਕ ਦਿਓ ਮੇਰੇ ਪੰਜਾਬੀ ਵੀਰਿਓ। ਆਹ ਜੱਗੂ ਨੇ ਮੱਖਣ ਫੜ ਲਿਆ।
7 ਫਰਵਰੀ ਭੈਣੀ ਚ ਰੌਣਕਾਂ ਲੱਗਣੀਆਂ। 28 ਜਨਵਰੀ ਕਹਿੰਦੇ ਪਹੂਵਿੰਡ ਦੇ ਵਿੱਚ ਵੱਡਾ ਕਬੱਡੀ ਕੱਪ ਹੈ। ਮਿੰਟੂ ਨੰਬਰਦਾਰ ਹੋਣੀਂ, ਲੱਕੀ ਡਰਾਈਵਿੰਗ ਸਕੂਲ ਸਰੀ ਕੈਨੇਡਾ ਵਾਲੇ, ਪਰ ਮੈਨੂੰ ਲੱਗਦਾ ਸ਼ੰਕਰ ਜਹਾਜ਼।
ਹੇ ਸ਼ੰਕਰ ਨੂੰ ਜੂੜ ਪੈ ਗਿਆ, ਆਹ ਸ਼ੰਕਰ ਨੂੰ ਕਹਿੰਦੇ ਨੂੜ ਪੈ ਗਿਆ। ਆਹ ਸਾਹਮਣੇ ਮਲਸੀਹਾਂ ਵਾਲਾ ਸਿਰੇ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ। ਸਿਰੇ ਦਾ ਜੱਫਾ ਸਾਰੀ ਦੁਨੀਆ 'ਚ ਛਾ ਜਾਂਦਾ। ਆ 500 ਜਿਹੜਾ ਸ਼ੰਕਰ ਨੂੰ ਜੱਫਾ ਲੱਗਿਆ, ਉਹ ਭਰਾਵਾਂ ਨੇ ਭੇਜ ਦਿੱਤਾ। ਮੱਖਣ ਸੰਧੂ ਕਹਿੰਦੇ ਯਾਦਵਿੰਦਰ ਸਿੰਘ ਉਹਨਾਂ ਦੇ ਕਹੇ ਦੇ ਉੱਤੇ ਔਰ ਰਾਜੂ ਆਸਟ੍ਰੇਲੀਆ ਦੇ ਸੱਦੇ ਤੇ ਅੱਜ ਕਹਿੰਦੇ ਮੱਖਣ ਸੰਧੂ ਟੀਮ ਲੈ ਕੇ ਪੁੱਜਿਆ। ਆ ਯਾਦਵਿੰਦਰ ਸੰਘਾ ਤੇ ਨਾਲ
ਰਣਜੀਤ USA, ਸਾਰੇ ਸਾਡੇ ਵੀਰ ਹੈ, ਇਹਨਾਂ ਵੱਲੋਂ ਫਿਰ ਤੋਂ ਵੱਡਾ ਮਾਣ ਪਰ ਪੁੱਜਾ। ਪਰ ਮੈਨੂੰ ਲੱਗਦਾ ਸ਼ੰਕਰ ਜਹਾਜ਼, ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਦੀ ਟੱਕਰ ਕਹਿੰਦੇ ਚੋਹਲੇ ਵਾਲੇ ਨਾਲ, ਸ਼ੰਕਰ ਦੀ ਟੱਕਰ ਚੋਹਲੇ ਵਾਲੇ ਨਾਲ। ਅੱਜ ਤਾਂ ਜੱਗੂ ਵੀ ਆਈ ਤੇ ਆਇਆ ਹੋਇਆ, ਅੱਜ ਜੱਗੂ ਵੀ ਆਈ ਤੇ ਆਇਆ ਹੋਇਆ। ਆਓ ਜੱਗੂ ਨੇ ਜਹਾਜ਼ ਢਾਹ ਲਿਆ।
ਆਓ ਕਹਿੰਦੇ ਸ਼ੰਕਰ ਮੂਧਾ ਮਾਰਤਾ ਜੱਗੂ ਨੇ। ਆਓ ਸਾਹਮਣੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।